ਹਾਂਜੀ, ਅੱਜ ਦੀ ਵੱਡੀ ਖਬਰ, ਸਤਾਈ ਜਨਵਰੀ ਨੂੰ ਰਾਜਵੀਰ ਜਵੰਦੇ ਦੇ ਬੇਟੇ ਦਾ ਹੈ ਜਨਮ ਦਿਨ। ਹਾਂਜੀ ਦੋਸਤੋ, ਅੱਜ ਹੈ ਰਾਜਵੀਰ ਜਵੰਦੇ ਦੇ ਬੇਟੇ ਦਾ ਜਨਮਦਿਨ, ਪਰਿਵਾਰ ਲਈ ਖਾਸ ਦਿਨ, ਸੋਸ਼ਲ ਮੀਡੀਆ ਤੇ ਵਧਾਈਆਂ ਦੀ ਭਰਮਾਰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel social media update ਉੱਤੇ, ਜਿੱਥੇ ਅਸੀਂ ਲਿਆਉਂਦੇ ਹਾਂ ਪੰਜਾਬੀ ਸੈਲੀਬ੍ਰਿਟੀਆਂ ਨਾਲ ਜੁੜੀਆਂ ਸੱਚੀਆਂ ਅਤੇ ਅਸਲੀ ਖਬਰਾਂ। ਜੇਕਰ ਤੁਸੀਂ ਰਾਜਵੀਰ ਜਵੰਦਾ ਨੂੰ ਪਿਆਰ ਕਰਦੇ ਹੋ ਅਤੇ ਰਾਜਵੀਰ ਜਵੰਦਾ ਦੇ ਬੇਟੇ ਲਈ ਹੈਪੀ ਬਰਥਡੇ ਜ਼ਰੂਰ ਲਿਖੋ। ਦੋਸਤੋ, ਸਤਾਈ ਜਨਵਰੀ ਦਾ ਦਿਨ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਪਰਿਵਾਰ ਲਈ ਬਹੁਤ ਹੀ ਖਾਸ ਹੈ। ਇਸ ਦਿਨ ਰਾਜਵੀਰ ਜਵੰਦੇ ਦੇ ਬੇਟੇ ਦਾ ਜਨਮਦਿਨ ਮਨਾਇਆ ਜਾਂਦਾ ਹੈ, ਜਿਸ ਕਰਕੇ ਘਰ 'ਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਜਿਵੇਂ ਹੀ ਇਹ ਖਬਰ ਸਾਹਮਣੇ ਆਈ, ਸੋਸ਼ਲ ਮੀਡੀਆ ਤੇ ਫੈਨਸ ਅਤੇ ਚਾਹਣ ਵਾਲੇ ਵੱਲੋਂ ਵਧਾਈਆਂ ਦੇ ਸੁਨੇਹੇ ਮੈਸੇਜ ਭੇਜੇ ਗਏ। ਪਰ ਰਾਜਵੀਰ ਦੀ ਮੌਤ ਤੋਂ ਬਾਅਦ ਆਹ ਪਹਿਲਾ ਜਨਮਦਿਨ ਹੈ ਜੋ ਬਿਨਾਂ ਰਾਜਵੀਰ ਜਵੰਦੇ ਤੋਂ ਮਨਾਇਆ ਜਾਵੇਗਾ। ਘਰ ਵਿੱਚ ਇੰਨਾ ਜ਼ਿਆਦਾ ਖੁਸ਼ੀ ਦਾ ਮਾਹੌਲ ਨਹੀਂ ਹੈ ਜੋ ਕਿ ਪਹਿਲਾਂ ਸੀ ਅਤੇ ਰਾਜਵੀਰ ਜਵੰਦਾ ਦੇ ਬੇਟੇ ਨੇ ਵੀ ਇਸ ਬਰਥਡੇ ਨੂੰ ਮਨਾਉਣ ਤੋਂ ਮਨਾ ਕਰ ਦਿੱਤਾ, ਕਿਉਂਕਿ ਰਾਜਵੀਰ ਦੇ ਬਿਨਾਂ ਮੈਂ ਬਰਥਡੇ ਨਹੀਂ ਮਨਾਉਣਾ। ਰਾਜਵੀਰ ਜਵੰਦਾ ਆਪਣੀ ਸਾਦਗੀ ਅਤੇ ਪਰਿਵਾਰਕ ਸੋਚ ਕਰਕੇ ਹਮੇਸ਼ਾ ਹੀ ਫੈਨਸ ਦੇ ਦਿਲਾਂ ਤੇ ਨੇੜੇ ਰਹਿੰਦਾ ਏ। ਉਹ ਅਕਸਰ ਆਪਣੇ ਪਰਿਵਾਰ ਨਾਲ ਜੁੜੇ ਖੂਬਸੂਰਤ ਪਲ ਸਾਂਝੇ ਕਰਦਾ ਹੁੰਦਾ ਸੀ, ਜਿਸ ਕਰਕੇ ਲੋਕ ਉਸ ਨੂੰ ਇੱਕ ਗਾਇਕ ਦੇ ਨਾਲ-ਨਾਲ ਇੱਕ ਵਧੀਆ ਇਨਸਾਨ ਵਜੋਂ ਵੀ ਪਸੰਦ ਕਰਦੇ ਸੀ। ਸਤਾਈ ਜਨਵਰੀ ਦਾ ਇਹ ਦਿਨ ਰਾਜਵੀਰ ਜਵੰਦਾ ਲਈ ਸਿਰਫ ਜਸ਼ਨ ਦਾ ਨਹੀਂ, ਸਗੋਂ ਆਪਣੇ ਫੈਨਸ ਤੋਂ ਮਿਲਣ ਵਾਲੇ ਪਿਆਰ ਨੂੰ ਮਹਿਸੂਸ ਕਰਨ ਦਾ ਵੀ ਹੁੰਦਾ ਸੀ। ਸੋਸ਼ਲ ਮੀਡੀਆ ਅਪਡੇਟ ਵੱਲੋਂ ਰਾਜਵੀਰ ਜਵੰਦਾ ਦੇ ਬੇਟੇ ਨੂੰ ਜਨਮ ਦਿਨ ਦੀਆਂ ਦਿਲੋਂ ਲੱਖ ਲੱਖ ਵਧਾਈਆਂ। ਰੱਬ ਕਰੇ ਉਹ ਹਮੇਸ਼ਾ ਤੰਦਰੁਸਤ ਅਤੇ ਖੁਸ਼ ਰਹੇ ਅਤੇ ਆਪਣੇ ਪਿਓ ਰਾਜਵੀਰ ਜਵੰਦਾ ਦੇ ਸੁਪਨਿਆਂ ਨੂੰ ਪੂਰਾ ਕਰੇ। ਅਤੇ ਜੇਕਰ ਤੁਸੀਂ ਰਾਜਵੀਰ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਕਮੈਂਟ ਵਿੱਚ ਰਾਜਵੀਰ ਦੇ ਬੇਟੇ ਲਈ ਹੈਪੀ ਬਰਥਡੇ ਜ਼ਰੂਰ ਲਿਖੋ ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਸਾਡੇ ਚੈਨਲ ਸੋਸ਼ਲ ਮੀਡੀਆ ਅਪਡੇਟ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇਹੋ ਜਿਹੀ ਹੋਰ ਵੀਡੀਓ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।